ਪਾਲਮ ਵਿਹਾਰ ਇਲਾਕੇ ਜੋ ਕਿ ਖੰਨਾ ਪੇਪਰ ਮਿਲ ਦੇ ਸਾਹਮਣੇ ਹੈ, ਉੱਥੇ ਦੇਰ ਸ਼ਾਮ ਇੱਕ ਨੌਜਵਾਨ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਨੌਜਵਾਨ ਦੀ ਉਮਰ 22 ਸਾਲ ਦੇ ਕਰੀਬ ਹੈ ਤੇ ਉਹ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ। ਮ੍ਰਿਤਕ ਅਰਜੁਨ ਪੁਲਿਸ ਮੁਲਾਜ਼ਮ ਸੀ। 2 ਭੈਣਾਂ ਦਾ ਇਕਲੌਤਾ ਭਰਾ ਸੀ, ਜਿਸ ਨੂੰ ਕਿ ਕੁਝ ਦਿਨਾਂ ਦੇ ਵਿੱਚ ਵਿਦੇਸ਼ ਵੀ ਜਾਣਾ ਸੀ, ਪਰ ਇਹ ਹਾਦਸਾ ਵਾਪਰ ਗਿਆ। ਜਾਣਕਾਰੀ ਮੁਤਾਬਿਕ ਮ੍ਰਿਤਕ ਅਰਜੁਨ ਆਪਣੀ ਗੱਡੀ ਤੇ ਸਵਾਰ ਹੋ ਕੇ ਵੇਰਕਾ ਸਾਈਡ ਤੋਂ ਫਤਿਹਗੜ੍ਹ ਚੂੜੀਆਂ ਵੱਲ ਜਾ ਰਿਹਾ ਸੀ। ਖੰਨਾ ਪੇਪਰ ਮਿਲ ਬਾਹਰ ਲੱਗੇ ਟਰੱਕ ਦੇ ਵਿੱਚ ਗੱਡੀ ਵੱਜਣ ਕਰਕੇ ਉਸ ਦੀ ਮੌਤ ਹੋ ਗਈ। ਚਸ਼ਮਦੀਦ ਲੋਕਾਂ ਨੇ ਦੱਸਿਆ ਕਿ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ, ਟ੍ਰੈਫਿਕ ਪੁਲਿਸ ਅਧਿਕਾਰੀਆਂ ਨੂੰ ਵੀ ਇਸ ਦੇ ਬਾਰੇ ਸ਼ਿਕਾਇਤ ਕਰ ਚੁੱਕੇ ਹਾਂ ਕਿ ਇੱਥੇ ਬਾਹਰ ਮੇਨ ਜੀਟੀ ਰੋਡ ਜੋ ਕਿ ਟਰੱਕ ਖੜੇ ਰਹਿੰਦੇ ਨੇ, ਅੰਮ੍ਰਿਤਸਰ ਉਟਾਰੀ ਦਿੱਲੀ ਹਾਈਵੇ ਰੋਡ ਹੋਣ ਕਰਕੇ ਇਹ ਰੋਡ ਤੇ ਲਗਾਤਾਰ ਜਾਮ ਲੱਗਿਆ ਰਹਿੰਦਾ ਹੈ, ਪਰ ਪੁਲਿਸ ਪ੍ਰਸ਼ਾਸਨ ਕਈ ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਕਰ ਰਿਹਾ।
Khanna Paper ਮਿਲ ਵਾਲਿਆਂ ਦੇ। ਅੰਗਰੇਜ਼ ਸਿੰਘ ਮੇਰਾ ਨਾਮ ਹੈ ਜੀ, ਮੇਰੇ ਇੱਥੇ ਪਾਲਮ ਵਿਹਾਰ 'ਚ ਰਿਹਾਇਸ਼ ਆ। ਅਸੀਂ 3 ਸਾਲ ਤੋਂ ਲਗਾਤਾਰ ਡੀਜੀਪੀ ਨੂੰ, ਮੁੱਖ ਮੰਤਰੀ ਨੂੰ ਲੈਟਰਾਂ ਦੇ ਚੁੱਕੇ ਹਟ ਗਏ ਆ, ਕਮਿਸ਼ਨਰ ਸਾਹਿਬ ਦੇ ਪੇਸ਼ ਵੀ ਹੋਏ ਆ, ਪਰ ਇੱਥੇ ਕੋਈ ਕਾਰਵਾਈ ਨਹੀਂ ਹੁੰਦੀ। ਹਰ ਰੋਜ਼ ਕੋਈ ਨਾ ਕੋਈ ਐਕਸੀਡੈਂਟ ਇੱਥੇ ਹੁੰਦਾ। ਇੱਕ ਖੁਦ ਐਸਆਈ 10 ਦਿਨ ਪਹਿਲਾਂ ਉਹਦਾ ਵੀ ਐਕਸੀਡੈਂਟ ਹੋਇਆ, ਉਹ ਵੀ ਇੱਥੇ ਹੀ ਥਾਣੇ ਲੱਗਾ, ਉਹਨੇ ਵੀ ਕੋਈ ਗੱਲਬਾਤ ਨਹੀਂ ਹੋਈ ਅਜੇ ਤੱਕ। ਵੇਖੋ ਸਕਾਰਪੀਓ ਤੇ ਜੀ ਟਰੱਕ ਇੱਥੋਂ ਢਾਏ ਜਾਣ, ਲੋਕਾਂ ਦੀ ਜਾਨ ਬਚਾਈ ਜਾਵੇ। ਦੇਖੋ ਕਿੰਨਾ ਇਹਨਾਂ ਗੰਦ ਪਿਆ, ਨਾ ਇੱਥੇ ਸੜਕ ਸਾਫ਼ ਹੁੰਦੀ ਹੈ, ਇੰਨਾ ਧੂੜ ਉੱਡਦੀ ਆ। ਰਿਹਾ ਜੀ Majitha road bypass ਆ, ਖੰਨਾ ਪੇਪਰ ਮਿਲ ਦੇ ਸਾਹਮਣੇ।
Majitha road bypass
ਖੰਨਾ ਪੇਪਰ ਮਿਲ ਵਾਲਿਆਂ ਨੂੰ ਕਿਹਾ, ਖੰਨਾ ਪੇਪਰ ਮਿਲ ਵਾਲਿਆਂ ਦੇ ਵੀ ਸਾਡਾ ਕੋਈ ਕਸੂਰ ਨਹੀਂ, ਸਾਡੇ ਅੰਦਰ ਪਾਰਕਿੰਗ ਆ। ਇਹ ਟਰਾਂਸਪੋਰਟਰ ਜਾਣ ਬੁੱਝ ਕੇ ਲੈ ਕੇ ਪੁਲਿਸ ਦੀ ਨਲਾਇਕੀ ਸਮਝਦੇ ਆ ਜੀ ਅਸੀਂ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ। ਦੇਖੋ ਮੁੱਖ ਮੰਤਰੀ ਤੱਕ ਵੀ ਦਰਖਾਸਤਾਂ ਦੇ ਚੁੱਕੇ ਅਸੀਂ 3 ਸਾਲ ਤੋਂ ਲੱਗਿਆ ਸਾਰਾ ਮਹੱਲਾ, 3 ਸਾਲ ਤੋਂ ਅਜੇ ਤੱਕ ਸੁਣਵਾਈ ਨਹੀਂ ਹੋਈ। ਇਹ ਵੇਖੋ ਅਜੇ ਤੱਕ ਇੱਕ ਟਰੱਕ ਹਟਾ ਨਹੀਂ ਸਕਿਆ, ਹੁਣ ਇਹ ਅਜੇ ਤੱਕ ਇਹਨਾਂ ਦਾ ਕੋਈ ਚਲਾਨ ਵੀ ਨਹੀਂ ਕੱਟ ਸਕੇ। ਹੁਣ ਇਹਨਾਂ ਦੀ ਗਲਤੀ, ਹੁਣ ਕੀ ਕੀਤਾ ਜਾਵੇ? ਸਾਡਾ ਅਸੀਂ ਤਾਂ ਪਬਲਿਕ, ਅਸੀਂ ਤਾਂ ਕਹਿ ਹੀ ਸਕਦੇ ਹਾਂ ਜੀ, ਅਸੀਂ ਉਹਨਾਂ ਨਾਲ ਲੜ ਤੇ ਸਕਦੇ ਨਹੀਂ ਟਰਾਂਸਪੋਰਟਰਾਂ ਨਾਲ। ਕਿਉਂ ਵੇਖੋ ਅਸੀਂ ਲੜਾਂਗੇ ਆਪਣੇ। ਹੁਣ ਆ ਵੀ ਪੁਲਿਸ ਹੀ ਆ ਗਿਆ, ਅੱਗੇ ਢਾਵੇ ਨਾ ਇਹਨਾਂ ਨੂੰ। ਪੁਲਿਸ ਤੇ ਆ ਹੀ ਨਹੀਂ ਰਹੀ ਇੱਥੇ ਨਾ। ਐਸਐਚਓ ਨੂੰ ਕਿੰਨੀ ਵਾਰ ਕਹਿ ਚੁੱਕੇ ਆ, ਐਸਪੀ ਨੂੰ ਕਿੰਨੀ ਵਾਰ ਕਹਿ ਚੁੱਕੇ ਆ, ਕਮਿਸ਼ਨਰ ਸਾਹਿਬ ਨੂੰ ਪੇਸ਼ ਹੋ ਚੁੱਕੇ ਆ। ਹੁਣ ਅਸੀਂ ਤਾਂ ਇਹੋ ਕਰ ਸਕਦੇ ਹਾਂ।
ਪਤਾ ਲੱਗਾ ਜੀ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਵੀ ਇੱਥੇ ਬਾਈਪਾਸ ਦੇ ਰੋਡ ਤੇ ਐਕਸੀਡੈਂਟ ਹੋਇਆ ਜੀ ਤੇ ਬੰਦਾ ਵਿੱਚ ਫਸਿਆ ਸੀਗਾ ਤੇ ਉਹਨੂੰ ਸਾਡੇ ਕਰਮਚਾਰੀਆਂ ਨੇ ਕੱਢ ਕੇ ਨਾਲ ਪਬਲਿਕ ਦੀ ਸਹਾਇਤਾ ਨਾਲ ਹਸਪੀਟਲ ਪਹੁੰਚਾਇਆ ਤੇ ਉੱਥੇ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜੀ। ਪਰ ਇਹ ਤੇ ਰੋਡ ਤੇ ਨਹੀਂ, ਰੋਡ ਤੇ ਮੇਨ ਜਿਹੜੀ ਰੋਡ ਆ ਉਹ ਤੇ ਕਲੀਅਰ ਹੀ ਹੈ ਜੀ ਸਾਰੀ, ਜਿੱਥੇ ਆਮ ਆਵਾਜਾਈ ਚੱਲਦੀ ਹੈ ਨਾ, ਦੋਨਾਂ ਸਾਈਡਾਂ ਕਲੀਅਰ ਹੀ ਆ। ਇਹ ਸਾਈਡ ਤੇ ਕਿਤੇ ਖੰਨਾ ਪੇਪਰ ਮਿਲ ਲੱਗੇ, ਉਹ ਸਾਈਡ ਤੇ ਲਾਉਂਦੇ ਆ ਉਹਨਾਂ ਦਾ ਬਾਰੇ ਦਾ। ਇਹਦੇ ਬਾਰੇ ਟ੍ਰੈਫਿਕ ਵਿੰਗ ਵੀ ਸਾਡਾ ਕਹਿੰਦਾ ਰਹਿੰਦਾ ਜੀ, ਢਾਉਂਦਾ ਰਹਿੰਦਾ ਇਹਨਾਂ ਨੂੰ, ਪਰ ਇਹ ਜਿਹੜਾ ਮਾਲ ਲੋਡ ਲੈ ਕੇ ਆਉਂਦੇ ਖੰਨਾ ਪੇਪਰ ਮਿਲ ਪੈਂਦੀ ਆ, ਉਹ ਸਾਈਡ ਤੇ ਲਾ ਲੈਂਦੇ ਆ ਡਰਾਈਵਰ ਢਾਬੇ ਢੁੱਬਿਆਂ ਤੇ ਵਗੈਰਾ, ਪਰ ਮੇਨ ਰੋਡ ਤੇ ਖਾਲੀ ਸੀ, ਮੇਨ ਰੋਡ ਤੇ
ਵੀ ਆਰੋਪ ਲਗਾਏ ਨੇ ਵੀ ਗੱਡੀ ਅੱਗੇ ਲੱਗੀ ਸੀ, ਟਰਾਲਾ ਤੋਂ ਲੈ ਕੇ ਭੱਜ ਗਿਆ।
ਨਹੀਂ ਪਤਾ ਨਹੀਂ, ਉਹ ਮੌਕੇ ਤੇ ਵੇਖਿਆ ਨਹੀਂ, ਹੁਣ ਕੀ ਪਤਾ ਸੀ ਸਾਨੂੰ ਇਹਦੇ ਬਾਰੇ ਨਹੀਂ ਆਈ, ਵੈਰੀਫਾਈ ਕਰਾਂਗੇ ਤੇ ਫਿਰ ਪਤਾ ਲੱਗੇਗਾ ਵੀ ਕੀ ਗੱਲ ਹੈ। ਹਾਲੀ ਉਹ ਇੰਨਾ ਪਤਾ ਲੱਗਾ ਜੀ ਗਏ ਸਾਡੇ ਕਰਮਚਾਰੀ ਉੱਥੇ ਹਸਪੀਟਲ ਗਏ ਆ। ਹਾਂਜੀ ਆਪਾਂ ਚਲੋ ਹਾਲੀ ਪੂਰਾ ਆਪਾਂ ਨੂੰ ਕਲੀਅਰ ਨਹੀਂਗਾ ਜੀ ਵੀ ਕੌਣ ਸੀਗਾ, ਉਹ ਗਏ ਆ ਹਸਪੀਟਲ ਗਏ ਨੇ। ਹਾਂਜੀ
ਸਰ, ਇਹਨਾਂ ਦਾ ਕਹਿਣਾ ਉਹਨਾਂ ਬਾਹਰ ਵੀ ਜਾਣਾ ਸੀ ਕੋਈ ਡੇਢ ਮਹੀਨੇ।
ਪਤਾ ਨਹੀਂ ਇਹਦੇ ਬਾਰੇ ਨਹੀਂ ਬ੍ਰਦਰ, ਜਿਹੜਾ ਕੱਲਾ ਅਸੀਂ ਪਰਸਨ ਸੀਗਾ ਕੱਲਾ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ।